ਐਸਾ ਕੀ ਹੋ ਗਿਆ ਸੀ ਰਾਤੀ ਤੁਹਾਨੂੰ 10 ਵਜੇ ਲਾਈਵ ਹੋਣਾ ਪਿਆ ਫੇਸਬੁੱਕ ਤੇ ਆਪਣੀ, ਤੇ ਕਾਫੀ ਤੁਸੀਂ ਮਤਲਬ ਇਸ ਬਾਰੇ ਗੱਲਾਂ ਵੀ ਕੀਤੀਆਂ?
ਮੇਰੇ ਜੋ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਚੱਲ ਰਿਹਾ ਸੀਗਾ, ਜੋ ਮੇਰੇ ਮਨ ਦੇ ਵਿਚਾਰ ਸੀਗੇ, ਮੈਂ ਚੰਡੀਗੜ੍ਹੋਂ ਆਇਆ, ਫ੍ਰੀ ਸੀਗਾ, ਮੈਂ ਲਾਈਵ ਹੋ ਕੇ ਆਪਣੇ ਵਿਚਾਰ ਪੇਸ਼ ਕੀਤੇ। ਕੱਲ ਰਾਜਾ ਵੜਿੰਗ ਦੀ ਉਹ ਦੇਖੀ ਪ੍ਰੈਸ ਕਾਨਫਰੰਸ, ਸੰਜੇ ਤਲਵਾੜ ਜਿਹੜਾ ਮੌਜੂਦਾ ਪ੍ਰਧਾਨ ਆ, ਉਹ ਖੜਾ ਹੋਇਆ, ਇਹਨੂੰ ਬਿਠਾਇਆ ਪਿਆ। ਇਹਨੂੰ ਸਾਲ ਹੋਇਆ ਆਇਆ ਨੂੰ, ਇਹ ਹੁਣ ਸਾਲ ਚ ਕਵੇ ਵੀ ਮੈਂ ਪ੍ਰਧਾਨ ਬਣ ਗਿਆ, ਇੱਥੇ ਸਾਰਾ ਕੁਝ ਮੈਂ ਹੀ ਬਣ ਗਿਆ, ਇਦਾਂ ਥੋੜੀ ਹੁੰਦਾ। ਉਹ ਬੰਦਾ ਬੋਲ ਰਿਹਾ ਜਿਹਦੇ ਉੱਤੇ ਬਲਾਤਕਾਰ ਵਰਗੇ ਕੇਸ ਚੱਲਦੇ ਨੇ, 307 ਵਰਗੇ ਕੇਸ ਚੱਲਦੇ ਨੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ, CWC ਦੇ member, Congress working committee India level ਦੇ ਉੱਤੇ ਮੈਂਬਰ, ਉਹ ਇੱਕ ਬੰਦੇ ਨੂੰ ਸ਼ਾਮਲ ਕਰਨ ਤੇ ਇੱਕ ਬਲਾਤਕਾਰੀਆ ਦੋ ਕੁੜੀ ਦਾ ਬੰਦਾ ਸਵਾਲ ਕਰਦੇ ਵੀ ਇਹ ਪ੍ਰੋਟੋਕੋਲ ਫੋਲੋ ਨਹੀਂ ਹੋਇਆ, ਡੁੱਬ ਕੇ ਮਰ ਜਾਣਾ ਚਾਹੀਦਾ ਸੀਨੀਅਰ ਲੀਡਰਾਂ ਨੂੰ।
ਤੁਹਾਡੇ ਹਿਸਾਬ ਨਾਲ ਸਿਮਰਜੀਤ ਸਿੰਘ ਬੈਂਸ ਨੂੰ ਨਹੀਂ ਰਹਿਣਾ ਚਾਹੀਦਾ ਕਾਂਗਰਸ ਪਾਰਟੀ?
ਮੇਰੇ ਹਿਸਾਬ ਨਾਲ ਰਾਜਾ ਵੜਿੰਗ ਨੂੰ ਇਮੀਡੀਏਟਲੀ ਇਹਨੂੰ ਨੋਟਿਸ ਜਾਰੀ ਕਰਨਾ ਚਾਹੀਦਾ ਬਈ ਤੂੰ ਕਿਹੜੇ ਅਧਿਕਾਰ ਨਾਲ ਚਰਨਜੀਤ ਸਿੰਘ ਚੰਨੀ ਤੇ ਸਵਾਲ ਚੱਕੇ।
ਜੋ ਜੋ ਚਲੋ ਵਾਅਦੇ ਕੀਤੇ ਨੇ, ਤੁਸੀਂ ਕਹਿ ਰਹੇ ਹੋ ਹਾਲੀ ਮਹਿਲਾਵਾਂ ਵਾਲਾ ਵਾਅਦਾ ਵੀ ਕਿਤੇ ਨਾ ਕਿਤੇ ਪੂਰਾ ਕਰਨ ਦੀ ਕਿਹਾ ਗਿਆ ਕਿ ਇਲੈਕਸ਼ਨ ਬਾਈ ਇਲੈਕਸ਼ਨ ਹੋਣਗੇ ਤਾਂ ਉਹ ਵੀ ਵਾਅਦਾ ਕਿਤੇ ਨਾ ਕਿਤੇ ਪੂਰਾ ਕੀਤਾ ਜਾਵੇਗਾ।
ਵਧੀਆ ਗੱਲ ਆ, ਸਾਡੇ ਵੀ ਘਰੇ ਲੇਡੀਜ਼ ਨੇ, ਸਾਨੂੰ ਵੀ, ਸਾਡੇ ਵੀ ਘਰਦਿਆਂ ਨੂੰ ਪੈਸੇ ਆਣਗੇ। ਹੁਣ ਜੇ ਮੈਂ ਤੁਹਾਨੂੰ ਦੱਸਦਾ ਨਾ, ਜਿਵੇਂ ਬਿਜਲੀ ਦੇ ਬਿੱਲ ਕਈ ਜਗ੍ਹਾ ਤੇ ਫ੍ਰੀ ਹੋਏ ਆ, ਸਾਡੇ ਕੋਲ ਮੁੰਡੇ ਕੰਮ ਕਰਦੇ 12 13 ਨਾ, ਕਈਆਂ ਦੇ ਘਰੇ ਨਹੀਂ ਬਿੱਲ ਆਉਂਦੇ, ਪਰ ਬਿਜਲੀ ਪੂਰੀ ਦੇਣ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਹਲਕਾ ਵੈਸਟ ਦੇ ਵਿੱਚ, Ludhiana ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਨੇ, ਬਾਈ ਇਲੈਕਸ਼ਨ, ਜਿਸ ਦੇ ਲਈ ਕੁਝ ਹੀ ਸਮਾਂ ਬਚਿਆ ਹੈ ਤੇ ਆਪਾਂ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ Ludhiana ਤੋਂ Prinkle. ਤੁਸੀਂ ਸਾਰੇ ਜਾਣਦੇ ਹੋ, ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ ਤੇ ਕਾਫੀ ਜਿਹੜਾ ਕੀ ਹੈ ਚਰਚਾਵਾਂ ਦੇ ਉੱਤੇ ਚਰਚਾ ਕਰਦੇ ਹੀ ਰਹਿੰਦੇ, ਕਈ ਮੁੱਦਿਆਂ ਦੇ ਉੱਤੇ ਇਹਨਾਂ ਵੱਲੋਂ ਚਰਚਾ ਹੁੰਦੀ ਰਹਿੰਦੀ ਹੈ। ਕਿੱਦਾਂ ਦੇਖਦੇ ਹੋ ਜੀ Prinkle ਜੀ, ਹਲਕਾ ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੇ ਨੇ, ਕੀ ਲੱਗਦਾ, ਕੀ ਮਾਹੌਲ ਲੱਗਦਾ?
ਦੇਖੋ, ਜਿਹੜਾ ਵੀ ਹਲਕਾ ਵੈਸਟ ਦੇ ਵਿੱਚ ਚਾਰ ਕੈਂਡੀਡੇਟ ਹੈ ਨਾ, ਚਾਰਾਂ ਦਾ ਠੀਕ ਹੈ, ਚਾਰੋਂ ਆਪਣੀ ਆਪਣੀ ਜਗ੍ਹਾ ਤੇ ਠੀਕ ਹੈ, ਮੈਂ ਚਾਰਾਂ ਨੂੰ ਹੀ ਜਾਣਦਾ। ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਵੀ ਜਿੱਤੇ ਬਈ ਉਹ ਵਿਕਾਸ ਕਰਾਏ, ਠੀਕ ਹੈ ਜੀ, ਕਿਉਂਕਿ ਜਿਹੜੇ ਪਿਛਲੇ ਜਿਹੜੇ ਵਾਅਦੇ ਹੋਏ ਆ ਤੁਹਾਡੇ ਸਾਹਮਣੇ, ਆਮ ਆਦਮੀ ਪਾਰਟੀ ਨੇ 1000 ਰੁਪਏ ਮਹਿਲਾਵਾਂ ਨੂੰ ਦੇਣਾ ਸੀ ਜਾਂ ਹੋਰ ਵੀ ਜਿਹੜੇ ਵਾਅਦੇ, ਚਲੋ ਲਾਈਟ ਕਈ ਜਗ੍ਹਾ ਤੇ ਫ੍ਰੀ ਕੀਤੀ ਪਰ ਪੂਰੀ ਆਉਂਦੀ ਨਹੀਂ, ਤੁਹਾਨੂੰ ਵੀ ਪਤਾ।
ਪਰ ਲੋਕਾਂ ਨੂੰ ਇਸ ਕਰਕੇ ਕਾਫੀ ਜਿਹੜੀ ਕਿ ਆਪਾਂ ਕਹਿ ਦਈਏ ਲੋਕੀ ਇਸ ਤੋਂ ਖੁਸ਼ ਵੀ ਨੇ ਆਮ ਆਦਮੀ ਪਾਰਟੀ ਤੋਂ। ਜੋ ਜੋ ਚਲੋ ਵਾਅਦੇ ਕੀਤੇ ਨੇ, ਤੁਸੀਂ ਕਹਿ ਰਹੇ ਹੋ ਹਾਲੀ ਮਹਿਲਾਵਾਂ ਵਾਲਾ ਵਾਅਦਾ ਵੀ ਕਿਤੇ ਨਾ ਕਿਤੇ ਪੂਰਾ ਕਰਨ ਦੀ ਕਿਹਾ ਗਿਆ ਕਿ ਇਲੈਕਸ਼ਨ ਬਾਈ ਇਲੈਕਸ਼ਨ ਹੋਣਗੇ ਤਾਂ ਉਹ ਵੀ ਵਾਅਦਾ ਕਿਤੇ ਨਾ ਕਿਤੇ ਪੂਰਾ ਕੀਤਾ ਜਾਵੇਗਾ।
ਵਧੀਆ ਗੱਲ ਆ, ਸਾਡੇ ਵੀ ਘਰੇ ਲੇਡੀਜ਼ ਨੇ, ਸਾਨੂੰ ਵੀ, ਸਾਡੇ ਵੀ ਘਰਦਿਆਂ ਨੂੰ ਪੈਸੇ ਆਣਗੇ। ਹੁਣ ਜੇ ਮੈਂ ਤੁਹਾਨੂੰ ਦੱਸਦਾ ਨਾ, ਜਿਵੇਂ ਬਿਜਲੀ ਦੇ ਬਿੱਲ ਕਈ ਜਗ੍ਹਾ ਤੇ ਫ੍ਰੀ ਹੋਏ ਆ, ਸਾਡੇ ਕੋਲ ਮੁੰਡੇ ਕੰਮ ਕਰਦੇ 12 13 ਨਾ, ਕਈਆਂ ਦੇ ਘਰੇ ਨਹੀਂ ਬਿੱਲ ਆਉਂਦੇ, ਪਰ ਬਿਜਲੀ ਪੂਰੀ ਦੇਣ, ਇਹ ਚੱਕਰ। ਇਹ ਨਹੀਂ ਕਿ ਫ੍ਰੀ ਕਰ ਦੋ ਤੇ ਮੁੜ ਕੇ ਅਗਲਿਆਂ ਨੂੰ ਜਨਰੇਟਰ ਲਾਣੇ ਪੈਣ, ਫਾਇਦਾ ਕੀ? ਮਤਲਬ ਇੱਕ ਜਨਰੇਟਰ ਵੀ ਤੁਹਾਨੂੰ ਪਤਾ ਅੱਜ ਕੱਲ ਲੱਖ ਰੁਪਏ ਤੋਂ ਘੱਟ ਤਾਂ ਆਉਂਦਾ ਨਹੀਂ, ਹਨਾ? ਤੇ ਸੋ ਮਤਲਬ ਬਿਜਲੀ ਜੇ ਫ੍ਰੀ ਕੀਤੀ ਹੈ ਤਾਂ ਪੂਰੀ ਦਿਓ। ਸੋ ਦੇਖੋ, ਅਸੀਂ ਯੂਥ ਹਾਂ, ਅਸੀਂ ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ, ਕਿਸੇ ਹੋਰ ਨੇ ਤਾਂ ਖੋਲ੍ਹਣੀਆਂ ਨਹੀਂ। ਠੀਕ ਹੈ, ਮੁੱਖ ਮੰਤਰੀ ਸਾਰਿਆਂ ਦੇ ਨੇ, ਸਾਡੇ ਵੀ ਨੇ, ਤੁਹਾਡੇ ਵੀ ਨੇ। ਜਿਹੜਾ ਪੰਜਾਬ ਦਾ ਵਾਸੀ ਹੈ, ਜਿਹਦੇ ਕੋਲ ਪੰਜਾਬ ਦਾ ਆਧਾਰ ਕਾਰਡ ਹੈ, ਮੁੱਖ ਮੰਤਰੀ ਸਾਰਿਆਂ ਦਾ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੁੰਦਾ। ਬਾਕੀ ਅਸੀਂ ਤਾਂ ਇਹ ਕਹਿੰਦੇ ਜਿਹੜਾ ਵੀ ਜਿੱਤੇ ਵਿਕਾਸ ਕਰਾਵੇ। ਜਿਹੜਾ ਬਾਕੀ ਪਿਛਲੇ ਦਿਨੀ ਤੁਸੀਂ ਦੇਖਿਆ ਕਾਂਗਰਸ ਪਾਰਟੀ ਦੇ ਲੀਡਰ ਆਪਸ 'ਚ ਹੀ ਲੜੀ ਜਾਂਦੇ ਆ। ਸੋ ਇਸ ਚੀਜ਼ ਦਾ ਵੀ ਸ਼ਾਇਦ ਕਾਂਗਰਸ ਨੂੰ ਡੈਂਟ ਪਵੇ। ਹੋ ਸਕਦਾ ਇਸ ਚੀਜ਼ ਦਾ ਵੀ ਕਾਂਗਰਸ ਨੂੰ ਨੁਕਸਾਨ ਹੋਊਗਾ।
ਬਾਕੀ ਅਗਰ ਹਲਕਾ ਵੈਸਟ ਦੀ ਗੱਲ ਕਰੀਏ ਤਾਂ ਕਾਫੀ ਹੱਦ ਤੱਕ ਹਲਕਾ ਵੈਸਟ ਜਿਹੜਾ ਕੀ ਹੈ, ਕਾਫੀ ਕੰਮ ਹੋਏ ਵੀ ਹੋਏ ਨੇ। ਕਹਿੰਦੇ ਨੇ ਕਿ ਦਾਅਵਾ ਕਰਦੇ ਨੇ ਜਿਹੜਾ ਵੀ ਜਿੱਤਦਾ ਉਹ ਨੁਹਾਰ ਬਦਲ ਦੇਗਾ ਹਲਕਾ ਵੈਸਟ ਦੀ।
ਦੇਖੋ, ਪਹਿਲੇ ਜਦੋਂ ਮੰਤਰੀ ਰਹੇ ਭਰਤ ਭੂਸ਼ਣ ਆਸ਼ੂ ਜੀ, ਉਹਨਾਂ ਨੇ ਕੰਮ ਤਾਂ ਕਰਾਏ। ਦੇਖੋ, ਪੁਲ ਬਣੇ। ਉਸ ਤੋਂ ਬਾਅਦ ਗੋਗੀ ਸਾਹਿਬ ਨੇ ਵੀ 2-3 ਸਾਲ ਪੂਰੇ ਕੰਮ ਕਰਾਏ ਆ। ਜੇ ਆਪਾਂ ਕਹੀਏ ਵੀ ਗੋਗੀ ਸਾਹਿਬ ਜਿਹੜਾ ਸਵਰਗਵਾਸ ਹੋ ਗਏ, ਤੇ ਚਲੋ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਵੀ ਉਹਨਾਂ ਨੇ ਵੀ ਬਹੁਤ ਲੋਕਾਂ ਦੇ ਕੰਮ ਕਰਾਏ ਆ। ਤੇ ਕੋਈ ਵੀ ਬੰਦਾ ਉਹਨਾਂ ਕੋਲ ਚਲਾ ਜਾਂਦਾ ਸੀ, ਉਹ ਕਿਸੇ ਵੀ ਕੋਈ ਲੋ ਕੈਟਾਗਰੀ ਦਾ ਜਾਂ ਕੋਈ ਪੰਜਾਬੀ ਦੇ ਵਿੱਚ ਸਿੱਧਾ ਕਹਾਂ, ਕੋਈ ਗਰੀਬ ਬੰਦਾ, ਕੋਈ ਦਰਮਿਆਨਾ ਬੰਦਾ, ਕੋਈ ਅਮੀਰ ਬੰਦਾ, ਹਰ ਬੰਦੇ ਦਾ ਉੱਥੇ ਕੰਮ ਹੁੰਦਾ ਸੀ, ਸੁਣਵਾਈ ਹੁੰਦੀ ਸੀ। ਸਾਰਿਆਂ ਨੂੰ ਇੱਕੋ ਲਾਈਨ ਦੇ ਵਿੱਚ ਬਿਠਾ ਕੇ ਉਹ ਸੁਣਦੇ ਸੀ। ਬਾਕੀ ਸੰਜੀਵ ਅਰੋੜਾ ਜੀ ਤਾਂ ਹੁਣ ਆਏ ਆ ਤੇ ਉਹਨਾਂ ਨੂੰ ਤਾਂ ਹਾਲੇ ਅਸੀਂ ਮਿਲੇ ਨਹੀਂ, ਸੋ ਮਿਲਾਂਗੇ ਤਾਂ ਪਤਾ ਲੱਗੂਗਾ। ਜੋ ਹਾਲੇ ਤੱਕ ਸੁਣਨ ਚ ਆ ਰਿਹਾ ਵੀ ਕੰਮ ਉਹ ਵੀ ਕਰਵਾਉਂਦੇ ਨੇ। ਸੋ
ਐਮਪੀ ਨੇ 3 ਸਾਲ ਤੋਂ ਲਗਾਤਾਰ।
ਦੇਖੋ, ਪਹਿਲੇ ਤਾਂ ਦੇਖਿਆ ਨਹੀਂ ਨਾ, ਤੁਸੀਂ ਵੀ ਨਹੀਂ ਦੇਖਿਆ ਹੋਣਾ, ਹੁਣ ਹੀ ਐਕਟਿਵ ਹੋਏ ਨਾ 2 ਮਹੀਨਿਆਂ ਤੋਂ। ਸੋ ਪਹਿਲੇ ਤਾਂ ਜਿੱਦਾਂ
ਪਰ ਉਹਨਾਂ ਵੱਲੋਂ ਕਾਫੀ ਕੰਮ ਜਿਹੜੇ ਕੀ ਹੈ ਕਰਵਾਏ ਗਏ ਨੇ। ਏਅਰਪੋਰਟ ਦੀ ਗੱਲ ਕਰ ਲਈਏ, ਹੋਰ ਚੀਜ਼ਾਂ ਦੀ ਗੱਲ ਕਰ ਲਈਏ ਤਾਂ ਕਾਫੀ ਜਿਹੜੇ ਕੰਮ ਉਹਨਾਂ ਵੱਲੋਂ ਕਿ ਹਲਕਾ ਵੈਸਟ ਵਾਲਿਆਂ ਨੂੰ ਵੀ ਉਮੀਦ ਹੈਗੀ ਕਿ ਆਮ ਆਦਮੀ ਪਾਰਟੀ ਦੇ ਹੀ ਜਿਹੜੇ ਕਿ ਬਿਲੋਂਗ ਕਰਦੇ ਨੇ, ਤਾਂ ਇਸ ਕਰਕੇ ਫਿਰ ਤੁਹਾਨੂੰ ਕੀ ਲੱਗਦਾ, ਤੁਹਾਡੇ ਹਿਸਾਬ ਨਾਲ ਕੀ ਲੱਗਦਾ?
ਤੁਸੀਂ ਦੱਸੋ, ਏਅਰਪੋਰਟ ਕਦੋਂ ਦਾ ਬਣਿਆ ਹੋਇਆ? ਏਅਰਪੋਰਟ ਤਾਂ ਮੇਰੇ ਹਿਸਾਬ ਨਾਲ 10 ਸਾਲ ਪਹਿਲਾਂ ਜਦੋਂ ਅਸੀਂ ਲੰਘੇ ਸੀ ਉਦੋਂ ਵੀ ਦੇਖਦੇ।
ਪਰ ਕੁਝ ਕੰਮ ਜਿਹੜੇ ਪੈਂਡਿੰਗ ਕਹਿ ਦਈਏ ਕਿ ਉਹਨਾਂ ਦੀ ਹਜ਼ੂਰੀ ਦੇ ਵਿੱਚ ਹੋਏ ਨੇ।
ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ। ਜਿਹੜਾ ਟੈਂਡਰ ਲਵਾਇਆ ਸੀਗਾ ਕਾਂਗਰਸ ਦੀ ਸਰਕਾਰ ਨੇ, ਉਹ ਟੈਂਡਰ ਰੋਕ ਦਿੱਤਾ ਗਿਆ ਜਦੋਂ ਆਮ ਆਦਮੀ ਪਾਰਟੀ ਵਾਲੇ ਆਏ, ਤੇ ਹੁਣ ਉਹ ਟੈਂਡਰ ਨੂੰ ਜਿਹੜਾ ਇਹਨਾਂ ਨੇ ਦੁਬਾਰਾ ਲਵਾਤਾ। ਟੈਂਡਰ ਤਾਂ ਉਹਨਾਂ ਦਾ ਹੀ ਹੈ ਨਾ, ਕੰਮ ਤਾਂ ਦੇਖੋ ਕਾਂਗਰਸ ਨੇ ਹੀ ਕਰਵਾਏ ਨਾ ਜ਼ਿਆਦਾ। ਸੋ ਲਾਹਾ ਹਰ ਇੱਕ ਜਿਹੜਾ
ਯਾਨੀ ਕਿ ਤੁਹਾਡੇ ਸ਼ਬਦਾਂ ਤੋਂ ਲੱਗ ਰਿਹਾ ਤੁਸੀਂ ਕਾਂਗਰਸ ਨੂੰ ਜਿਤਾਉਣਾ ਚਾਹੁੰਦੇ ਹੋ ਆਸ਼ੂ।
ਮੈਂ ਦੇਖੋ, ਜੋ ਸੱਚ ਹੈ ਉਹ ਬੋਲਦਾ ਪਿਆ ਮੈਂ।
ਐਸਾ ਕੀ ਹੋ ਗਿਆ ਸੀ ਰਾਤੀ ਤੁਹਾਨੂੰ 10 ਵਜੇ ਲਾਈਵ ਹੋਣਾ ਪਿਆ ਫੇਸਬੁੱਕ ਤੇ ਆਪਣੀ, ਤੇ ਕਾਫੀ ਤੁਸੀਂ ਮਤਲਬ ਇਸ ਬਾਰੇ ਗੱਲਾਂ ਵੀ ਕੀਤੀਆਂ?
ਮੇਰੇ ਜੋ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਚੱਲ ਰਿਹਾ ਸੀਗਾ, ਜੋ ਮੇਰੇ ਮਨ ਦੇ ਵਿਚਾਰ ਸੀਗੇ, ਮੈਂ ਚੰਡੀਗੜ੍ਹੋਂ ਆਇਆ, ਫ੍ਰੀ ਸੀਗਾ, ਮੈਂ ਲਾਈਵ ਹੋ ਕੇ ਆਪਣੇ ਵਿਚਾਰ ਪੇਸ਼ ਕੀਤੇ। ਜਦੋਂ ਮੈਂ ਕੱਲ ਰਾਜਾ ਵੜਿੰਗ ਦੀ ਉਹ ਦੇਖੀ ਪ੍ਰੈਸ ਕਾਨਫਰੰਸ, ਸੰਜੇ ਤਲਵਾੜ ਜਿਹੜਾ ਮੌਜੂਦਾ ਪ੍ਰਧਾਨ ਆ, ਉਹ ਖੜਾ ਹੋਇਆ, ਇਹਨੂੰ ਬਿਠਾਇਆ ਪਿਆ। ਇਹਨੂੰ ਸਾਲ ਹੋਇਆ ਆਇਆ ਨੂੰ, ਇਹ ਹੁਣ ਸਾਲ ਚ ਕਹੇ ਵੀ ਮੈਂ ਪ੍ਰਧਾਨ ਬਣ ਗਿਆ, ਇੱਥੇ ਸਾਰਾ ਕੁਝ ਮੈਂ ਹੀ ਬਣ ਗਿਆ, ਇਦਾਂ ਥੋੜੀ ਹੁੰਦਾ। ਉਹ ਬੰਦਾ ਬੋਲ ਰਿਹਾ ਜਿਹਦੇ ਉੱਤੇ ਵਰਗੇ ਕੇਸ ਚੱਲਦੇ ਨੇ, 307 ਵਰਗੇ ਕੇਸ ਚੱਲਦੇ ਨੇ। ਮਤਲਬ ਛੱਜ ਤਾਂ ਬੋਲੇ, ਛਾਨਣੀ ਬੋਲੇ, ਜਿਹ 'ਚ 3606 ਨੇ। ਇੰਨਾ ਗਿਰਿਆ ਹੋਇਆ ਕਿਰਦਾਰ ਦਾ ਬੰਦਾ ਜਿਹੜਾ ਵਰਗੇ ਕੇਸ ਦੇ ਵਿੱਚ 6 ਮਹੀਨੇ ਜੇਲ੍ਹ ਕੱਟ ਕੇ ਆਇਆ ਔਰ ਜ਼ਮਾਨਤ ਤੇ ਆ। ਕਿਸੇ ਵੇਲੇ ਵੀ ਬੰਦੇ ਨੂੰ ਸਜ਼ਾ ਹੋ ਸਕਦੀ। ਕਈ ਹੋਰ ਕੇਸ ਚੱਲਦੇ ਆ ਮੇਰੇ ਹਿਸਾਬ ਨਾਲ 28 29।
ਆਪਾਂ ਵੈਸੇ ਇਦਾਂ ਤਾਂ ਨਹੀਂ ਕਹਿ ਸਕਦੇ ਇਦਾਂ ਮਤਲਬ ਫਿਰ ਵੀ ਤੁਸੀਂ ਇਦਾਂ ਮਤਲਬ ਤੁਸੀਂ ਕੱਲ ਵੀ ਲਾਈਵ ਹੋਏ ਹੋ, ਕਾਫੀ ਕੁਝ ਕਿਹਾ, ਤੁਹਾਡੇ ਮਨ ਦੇ ਵਿੱਚ ਕੀ ਇਦਾਂ ਦਾ ਕੀ ਵੈਸਟ ਨੂੰ ਲੈ ਕੇ ਵੈਸੇ?
ਕੋ ਕੇਸ ਚੱਲਦਾ ਤੁਸੀਂ ਸਮਝੇ ਨਹੀਂ ਗੱਲ। ਦੇਖੋ, ਸੱਚ ਦੱਸਣਾ, ਹੁਣ ਮੈਂ ਟੀ-ਸ਼ਰਟ ਪਾਈ ਗ੍ਰੇ ਰੰਗ ਦੀ, ਕੋਈ ਬੰਦਾ ਕਵੇ ਜੀ Prinkle ਨੇ ਗ੍ਰੇ ਟੀ-ਸ਼ਰਟ ਪਾਈ ਹੈ, ਤਾਂ ਸੱਚ ਹੀ ਹੈ ਨਾ, ਪਾਈ ਹੈ ਤਾਂ ਪਾਈ ਹੈ। ਹੁਣ ਉਹਦੇ ਤੇ ਬਲਾਤਕਾਰ ਦੇ ਦੋਸ਼ ਲੱਗੇ, ਫਿਰ ਉਹ ਬੀਬੀ 2 ਸਾਲ ਵਿਚਾਰੀ ਧਰਨੇ ਤੇ ਬੈਠੀ ਰਹੀ, ਫਿਰ ਉਸ ਤੋਂ ਬਾਅਦ ਕੋਰਟ ਰਾਹੀਂ ਪਰਚਾ ਦਰਜ ਹੁੰਦਾ, ਫਿਰ ਪੀਓ ਹੁੰਦਾ, ਭਗੌੜਾ ਕਰਾਰ ਹੁੰਦਾ, ਇਹ ਪੇਸ਼ ਨਹੀਂ ਹੁੰਦੇ, ਫਿਰ ਕੋਰਟ 'ਚ ਪੇਸ਼ ਹੁੰਦਾ, ਫਿਰ ਜੇਲ੍ਹ ਜਾਂਦਾ, ਫਿਰ 6-7 ਮਹੀਨੇ ਬਾਅਦ।
ਤੁਹਾਡੀ ਕੋਈ ਪਰਸਨਲ ਆ ਕੁਝ?
ਫਿਰ ਤੁਸੀਂ ਕਹਿੰਦੇ ਪਰਸਨਲ, ਮੈਂ ਸੱਚ
ਪਰਸਨਲ ਆ ਕੁਝ, ਉਹੀ ਤਾਂ ਕਹਿ ਰਹੀ ਹਾਂ, ਤੁਹਾਡਾ ਕੁਝ ਪਰਸਨਲ?
ਪਰਸਨਲ ਤਾਂ ਜਦੋਂ ਕੜਵਲ ਸਾਹਿਬ ਗਲਤ ਹੋ ਗਏ ਸੀ ਵਿੱਚ, ਆਪਾਂ ਤਾਂ ਉਹਨਾਂ ਦੇ ਖਿਲਾਫ ਵੀ ਮੋਰਚਾ ਖੋਲਤਾ ਸੀ। ਉਹਨਾਂ ਨੇ ਸਾਡੀ ਗੱਲ ਸੁਣੀ ਵੀ ਇਹ ਗੱਲ ਸਹੀ ਹੈ।
ਮਤਲਬ ਅਕਸਰ ਹੀ ਤੁਹਾਨੂੰ ਵਿਵਾਦਾਂ 'ਚ ਘਿਰਨ ਦੀ ਉਹ ਕਹਿ ਸਕਦੇ ਹਾਂ, ਵਿਵਾਦ ਦਾ ਇੱਕ।
ਦੇਖੋ, ਮੇਰੀ ਗੱਲ ਸੁਣੋ, ਸਰਕਾਰ ਕਿਹੜੀ ਹੈ ਇਸ ਟਾਈਮ ਦੱਸੋ?
ਆਮ ਆਦਮੀ।
ਆਮ ਆਦਮੀ ਪਾਰਟੀ। ਤੁਸੀਂ ਹੁਣੇ ਕਿਹਾ ਵੀ ਤੁਸੀਂ ਕਾਂਗਰਸ ਨੂੰ ਸਪੋਰਟ ਕਰ ਰਹੇ ਹੋ। ਜੇ ਮੈਂ ਸਰਕਾਰ ਤੋਂ ਡਰਦਾ ਹਾਂ, ਮੈਂ ਕਾਂਗਰਸ ਨੂੰ ਸਪੋਰਟ ਕਰਾਂ? ਤੁਸੀਂ ਦੱਸੋ, ਫਿਰ ਤਾਂ ਅਸੀਂ ਸਰਕਾਰ ਨੂੰ ਸਪੋਰਟ ਕਰੀਏ। ਠੀਕ ਹੈ ਜੀ। ਬੰਦਾ ਉਹ ਹੁੰਦਾ ਜਿਹੜਾ ਸੱਚ ਬੋਲੇ, ਭਾਵੇਂ ਕੋਈ ਆਮ ਆਦਮੀ ਪਾਰਟੀ ਦਾ ਐਮਐਲਏ ਆ, ਭਾਵੇਂ ਕੋਈ ਕਾਂਗਰਸ ਦਾ, ਉਹਨੂੰ ਸੱਚ ਬੋਲੋ। ਸਾਡੇ ਇੱਥੇ ਅਸ਼ੋਕ ਪਰਾਸ਼ਰ ਪੱਪੀ ਹੈ, ਮੈਂ ਉਹਨਾਂ ਦੀ ਮਦਦ ਨਹੀਂ ਕੀਤੀ, ਮੈਂ ਰਵਨੀਤ ਬਿੱਟੂ ਦੀ ਮਦਦ ਕੀਤੀ ਐਮਪੀ ਚੋਣਾਂ 'ਚ। ਪਰ ਉਹ ਬੰਦਾ ਦੇਖੋ ਕਿੰਨਾ, ਨਾਲੇ ਵਾਲੇ ਕੰਮ ਨੂੰ ਦੇਖ ਲਓ ਕਿੰਨਾ ਜੱਦੋ-ਜਹਿਦ।
ਤੁਸੀਂ ਮਦਦ ਕੀਤੀ?
ਮੈਂ ਤਾਂ ਰਵਨੀਤ ਸਿੰਘ ਬਿੱਟੂ ਦੀ ਮਦਦ ਕੀਤੀ, ਮੈਂ ਨਹੀਂ ਮਦਦ ਕੀਤੀ ਉਹ ਬੰਦੇ ਦੀ। ਪਰ ਉਹ ਬੰਦਾ ਕੰਮ ਕਰਦਾ, ਹਰ ਇੱਕ ਬੰਦੇ ਦੀ ਗੱਲ ਸੁਣਦਾ। ਰਵਨੀਤ ਬਿੱਟੂ ਜੀ ਦਾ ਭਾਵੇਂ ਸਾਡਾ ਭਰਾ ਹੈ, ਉਹ ਮਿਲਿਆ ਚੋਣਾਂ ਤੋਂ ਬਾਅਦ ਕਿਸੇ ਨੂੰ? ਤੁਸੀਂ ਦੱਸ ਦਿਓ ਕੋਈ ਉਹਦਾ।
ਤੁਸੀਂ ਕਿਸ ਤਰ੍ਹਾਂ ਦੀ ਮਦਦ ਕੀਤੀ ਸੀਗੀ?
ਮਦਦ ਕੀਤੀ ਚੋਣਾਂ ਦੇ ਵਿੱਚ, ਪੂਰੀ ਮਦਦ ਕੀਤੀ, ਨਾਲ ਜਾ ਜਾ ਕੇ।
ਜਿਤਾਉਣ ਦੀ?
ਹਾਂਜੀ, ਜਿਤਾਉਣ ਦੀ। ਵੋਟਾਂ ਪਵਾਈਆਂ, ਗੱਡੀਆਂ ਭਰ ਭਰ ਕੇ ਬੀਜੇਪੀ ਨੂੰ ਵੋਟਾਂ ਪਵਾਈਆਂ ਅਸੀਂ। ਗੱਡੀਆਂ, ਆਪਣੀਆਂ ਗੱਡੀਆਂ ਦੇ ਵਿੱਚ ਬੰਦੇ ਬਹਾ ਬਹਾ ਕੇ ਵੋਟਾਂ ਪਵਾਈਆਂ। ਉਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ। ਪਰ ਉਹ ਭਾਵੇਂ ਲੂਜ਼ ਕਰਕੇ ਰਾਜਾ ਵੜਿੰਗ ਜਿੱਤ ਗਿਆ, ਪਰ ਉਸ ਤੋਂ ਬਾਅਦ ਰਾਜ ਸਭਾ ਮੈਂਬਰ ਬਣ ਗਏ, ਮੰਤਰੀ ਬਣ ਗਏ। ਤੁਸੀਂ ਦੱਸੋ ਮੈਨੂੰ, ਕਿਹੜੇ ਦਿਨ ਉਹਨਾਂ ਨੇ ਲੁਧਿਆਣੇ ਵਾਲਿਆਂ ਦੀ ਗੱਲ ਸੁਣੀ ਹੈ? ਗੱਲਾਂ ਤਾਂ ਸਾਡੇ ਵਰਗਿਆਂ ਨੂੰ ਸੁਣਨੀਆਂ ਪੈਂਦੀਆਂ ਨਾ। ਅਸ਼ੋਕ ਪਰਾਸ਼ਰ ਪੱਪੀ ਨੂੰ ਹੁਣ ਮਿਲਣਾ ਚਾਹੋ, ਥੱਲੇ ਦਫ਼ਤਰ ਦੇ ਵਿੱਚ ਤੁਹਾਨੂੰ ਹੁਣੇ ਮਿਲ ਜਾਣਾ, ਕੰਮ ਵੀ ਕਰਾ ਦੇਣਾ ਬੰਦੇ ਨੇ। ਦੇਖੋ,
ਚਲੋ, ਖੁਸ਼ ਹੋ ਤੁਸੀਂ ਐਮਐਲਏ ਤੋਂ ਵੀ?
ਨਹੀਂ, ਚੰਗਾ ਲੱਗਦਾ ਵੀ ਚਲੋ ਜੇ ਕੋਈ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਜਿੱਦਣ ਉਹ ਕੋਈ ਗਲਤ ਕੰਮ ਕਰਨਗੇ, ਅਸੀਂ ਵੀ ਕੋਈ ਡਰਦੇ ਥੋੜ੍ਹੀ ਆ ਅਸੀਂ ਕਿਸੇ ਕੋਲੋਂ। ਅਸੀਂ ਤਾਂ ਡਾਵਰ ਸਾਹਿਬ ਖਿਲਾਫ ਵੀ ਮੋਰਚਾ ਖੋਲਤਾ ਸੀ। ਜਿਹੜਾ ਸਹੀ ਕੰਮ ਕਰੇਗਾ ਉਹ ਸਹੀ ਹੈ, ਜਿਹੜਾ ਗਲਤ ਕੰਮ ਕਰੇਗਾ ਉਹ ਗਲਤ ਹੈ। ਕੜਵਲ ਸਾਹਿਬ ਇਮਾਨਦਾਰ ਬੰਦਾ, ਉਹ ਕਾਂਗਰਸ ਦੇ ਵਿੱਚ ਆਇਆ, ਖੁਸ਼ੀ ਹੋਈ, ਵਧੀਆ ਬੰਦਾ ਆਇਆ, ਵਧੀਆ ਕੰਮ ਕਰਦਾ, ਗਰੀਬ ਬੰਦਿਆਂ ਦੀ ਗੱਲ ਸੁਣਦਾ। ਠੀਕ ਹੈ ਜੀ। ਹੁਣ ਤੁਸੀਂ ਆ ਪਿਛਲੇ ਦਿਨੀ ਇੱਕ ਆਡੀਓ ਵਾਇਰਲ ਹੋਈ ਸਿਮਰਜੀਤ ਬੈਂਸ ਦੀ, ਇੱਕ ਲੇਡੀ ਨਾਲ ਗੱਲ ਕਰਦਿਆਂ ਦੀ, ਉਹ 'ਚ ਤੁਸੀਂ ਇਹ ਕਿਰਦਾਰ ਪਤਾ ਲੱਗਦਾ ਬੰਦੇ ਦਾ ਕੀ ਕਿਰਦਾਰ ਹੈ। ਕਿੱਥੇ ਹੋ ਤੁਸੀਂ, ਭਾਬੀ ਦੇ ਘਰੇ ਪਹੁੰਚੋ, ਮੈਂ ਆ ਰਿਹਾ। ਸੋ ਮਤਲਬ ਇਹ ਚੀਜ਼ਾਂ ਜਿਹੜੀਆਂ ਛੋਟੀਆਂ-ਮੋਟੀਆਂ, ਇਹ 'ਚੋਂ ਬੰਦੇ ਦੀ ਆਇਡੈਂਟੀ ਬੰਦਾ ਵੈਰੀਫਾਈ ਹੁੰਦਾ ਵੀ ਬੰਦੇ ਦਾ ਕਿਰਦਾਰ ਕੀ ਹੈ। ਬਾਕੀ ਰਹੀ ਗੱਲ, ਕਾਂਗਰਸ ਪਾਰਟੀ ਨੂੰ ਮੰਥਨ ਕਰਨ ਦੀ ਲੋੜ ਹੈ ਵੀ ਇਹੋ ਜਿਹੇ ਬੰਦੇ ਤੁਹਾਡੇ ਤੇ ਸਵਾਲ ਚੁੱਕਦੇ ਨੇ। ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ, CWC ਦੇ member, Congress working committee India level ਦੇ ਉੱਤੇ ਮੈਂਬਰ, ਉਹ ਇੱਕ ਬੰਦੇ ਨੂੰ ਸ਼ਾਮਲ ਕਰਨ ਤੇ ਇੱਕ ਬਲਾਰੀਆ ਦੋ ਕੌੜੀ ਦਾ ਬੰਦਾ ਸਵਾਲ ਕਰਦੇ ਵੀ ਇਹ ਪ੍ਰੋਟੋਕੋਲ ਫੋਲੋ ਨਹੀਂ ਹੋਇਆ, ਡੁੱਬ ਕੇ ਮਰ ਜਾਣਾ ਚਾਹੀਦਾ ਸੀਨੀਅਰ ਲੀਡਰਾਂ ਨੂੰ।
ਤੁਹਾਡੇ ਹਿਸਾਬ ਨਾਲ Simarjeet Singh Bains ਨੂੰ ਨਹੀਂ ਰਹਿਣਾ ਚਾਹੀਦਾ ਕਾਂਗਰਸ ਪਾਰਟੀ ਦੇ
ਮੇਰੇ ਹਿਸਾਬ ਨਾਲ ਰਾਜਾ ਵੜਿੰਗ ਨੂੰ ਇਮੀਡੀਏਟਲੀ ਇਹਨੂੰ ਨੋਟਿਸ ਜਾਰੀ ਕਰਨਾ ਚਾਹੀਦਾ ਬਈ ਤੂੰ ਕਿਹੜੇ ਅਧਿਕਾਰ ਨਾਲ ਚਰਨਜੀਤ ਸਿੰਘ ਚੰਨੀ ਤੇ ਸਵਾਲ ਚੱਕੇ, ਕਿਹੜੇ ਅਧਿਕਾਰ ਨਾਲ ਕਾਂਗਰਸ ਕਮੇਟੀ ਦੇ ਵਰਕਿੰਗ ਪ੍ਰੈਜ਼ੀਡੈਂਟ, ਵਰਕਿੰਗ ਪ੍ਰੈਜ਼ੀਡੈਂਟ ਜਿੱਦਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ੈਰੀ ਕਲਸੀ ਨੇ, ਹਰ ਜਗ੍ਹਾ ਤੇ ਮੌਜੂਦ ਹੁੰਦੇ। ਜੇ ਪ੍ਰਧਾਨ ਨਹੀਂ ਹੈਗਾ, ਮੰਨ ਲਓ ਲੁਧਿਆਣੇ ਦੇ ਵਿੱਚ ਵਰਕਿੰਗ ਪ੍ਰੈਜ਼ੀਡੈਂਟ ਪ੍ਰਧਾਨ ਦਾ ਕੰਮ ਕਰਦਾ, ਜੇ ਪ੍ਰਧਾਨ ਮੌਜੂਦ ਨਹੀਂ ਹੈਗਾ ਨਾ, ਪ੍ਰਧਾਨ ਆਊਟ ਆਫ ਇੰਡੀਆ ਗਿਆ ਹੋਇਆ ਕਿੱਥੇ, ਵਰਕਿੰਗ ਪ੍ਰੈਜ਼ੀਡੈਂਟ ਦੇ ਕੋਲ ਪਾਵਰ ਹੁੰਦੀ ਹੈ। ਆਸ਼ੂ ਭਾਜੀ ਜਿਹੜੇ ਭਰਤ ਭੂਸ਼ਣ ਆਸ਼ੂ ਨੇ, ਪੂਰੇ ਪੰਜਾਬ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ। ਇਹਨੂੰ ਖੁਦ ਨੂੰ ਅਸਲ ਦੇ ਵਿੱਚ ਨਾ ਪੜ੍ਹਿਆ ਲਿਖਿਆ ਅਨਪੜ੍ਹ ਹੈ, ਇਹਨੂੰ ਪ੍ਰੋਟੋਕੋਲ ਆਪ ਨੂੰ ਨਹੀਂ ਪਤਾ, ਇਹਨੂੰ ਅਸਲ ਦੇ ਵਿੱਚ ਪਤਾ ਹੀ ਨਹੀਂ ਵੀ ਇਹਨਾਂ ਕੋਲ ਪੋਸਟਾਂ ਕਿਹੜੀਆਂ। ਇਹ ਤਾਂ ਬਸ ਸੱਤਾ ਦੇ ਨਸ਼ੇ ਦੇ ਵਿੱਚ ਇਹ ਹੰਕਾਰੇ ਹੋਏ ਸੀਗੇ। ਇਹਨਾਂ ਨੇ ਬਸ ਜਿੰਨਾ ਕੁ ਰਾਜ ਕਰਨਾ ਸੀ ਕਰ ਲਿਆ। ਇਹ ਜਦੋਂ ਇਹ ਹਾਰ ਗਏ ਆ, ਇਹਨਾਂ ਨੂੰ ਆਪ ਇਹਨਾਂ ਨੂੰ ਦੇਖੋ, ਇੱਕ ਬੰਦਾ ਆਜ਼ਾਦ ਜਿੱਤਦਾ 50-50 ਹਜ਼ਾਰ, 55-55 ਹਜ਼ਾਰ ਵੋਟ ਤੇ, ਉਸ ਤੋਂ ਬਾਅਦ ਉਹ ਬੰਦੇ ਦੀ ਜ਼ਮਾਨਤ ਜ਼ਬਤ ਹੋ ਜਾਂਦੀ ਸਿੱਧਾ ਹੀ। ਜ਼ਮਾਨਤ ਵੀ ਨਹੀਂ ਬਚਦੀ। ਕਹਿਣ ਦਾ ਮਤਲਬ ਇੱਕ ਅਸੀਂ ਇਹ ਫੰਡ ਜਮ੍ਹਾਂ ਕਰਾਉਂਦੇ ਆ ਜਿਹਨੂੰ ਜ਼ਮਾਨਤ ਕਹਿੰਦੇ ਆ, ਵੀ ਇਹ ਜਦੋਂ ਤੁਸੀਂ ਇਲੈਕਸ਼ਨ ਲੜੋਗੇ ਪੈਸੇ ਤੁਹਾਨੂੰ ਵਾਪਸ ਹੋ ਜਾਣਗੇ, ਉਹ ਵੀ ਨਹੀਂ ਮਿਲਦੇ ਉਹਨਾਂ ਨੂੰ। ਸੋ ਤੁਸੀਂ ਦੇਖੋ ਵੀ ਕਿੰਨਾ ਮਾੜਾ ਉਹਨਾਂ ਦਾ ਕਿਰਦਾਰ ਹੋਏਗਾ, ਕਿੰਨਾ ਮਾੜਾ ਅਕਸ ਹੋਏਗਾ ਵੀ ਜਿਹੜੀ ਲੋਕ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿੰਦੇ। ਸੋ ਮੈਂ ਤਾਂ ਕਾਂਗਰਸ ਪਾਰਟੀ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਦੇਖੋ ਤੁਹਾਡੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਇੱਜ਼ਤ ਦਾ ਸਵਾਲ ਆ, ਭਾਰਤ ਭੂਸ਼ਣ ਆਸ਼ੂ ਜੀ ਦੀ ਵੀ ਇੱਜ਼ਤ ਦਾ ਸਵਾਲ ਆ, ਵੀ ਫੌਰਨ ਇਹਨੂੰ ਇਮੀਡੀਏਟਲੀ ਤੁਸੀਂ ਬੈਂਸ ਭਰਾਵਾਂ ਨੂੰ ਕਾਂਗਰਸ ਚੋਂ ਕੱਢੋ, ਵੀ ਇਹੋ ਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰ।
ਸੋ ਕਿਤੇ ਨਾ ਕਿਤੇ Prinkle ਦੀ ਗੱਲ ਕਰੀਏ ਤਾਂ ਇਹ Simarjeet Singh Bains ਤੋਂ ਜਿਹੜਾ ਕੀ ਹੈ ਨਾਰਾਜ਼ ਹੁੰਦੇ ਨਜ਼ਰ ਆਏ ਨੇ, ਨਾਰਾਜ਼ਗੀ ਇਹਨਾਂ ਨੇ ਜਤਾਈ ਹੈ ਤੇ ਕਿਤੇ ਨਾ ਕਿਤੇ ਆਪਣਾ ਜਿਹੜਾ ਕੀ ਹੈ ਪਹਿਲਾਂ ਲਾਈਵ ਵੀ ਹੁੰਦੇ ਨੇ, ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਤੇ ਅੱਜ ਵੀ ਤੁਹਾਡਾ ਇਸ ਬਾਰੇ ਕੀ ਕਹਿਣਾ, ਤੁਸੀਂ ਵੀ ਜ਼ਰੂਰ ਦੱਸਿਓ, ਕਮੈਂਟ ਜ਼ਰੂਰ ਕਰਿਓ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ AVP news Punjab ਦੇ ਨਾਲ।